ਇਹ ਇਹ ਕਹਿ ਰਹੇ ਆ ਅਮਰ ਜਕੇ ਆ ਪਰ ਇਹ ਇਹ ਅਮਰ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਧੀ ਸਾਬ પા ਕੇ ਬੈਠਣਾ ਉੱਤੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਹੁਣ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਥ ਲੱਗੀ ਹੋਈ ਆ ਕਿ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਧੀ ਸਾਬ પા ਕੇ ਤੇ ਠੇਕੇ ਦੇ ਬੈਠ ਕੇ ਖਰਾਬੀ ਰਿਹਾ ਕੀ ਨਾਮ ਤੇ ਕੀ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਜਿਵੇਂ ਕਿ ਤੁਸੀਂ ਕਹਿੰਦੇ ਕਿ ਵਿਸਤੀ ਉਮਰ ਭਾਰੀ ਸੀ 205 ਜਨਮ ਪੜਿਆ ਇਹ ਮਾਮਲਾ ਹੋਇਆ ਪਿੱਛੇ ਨਹੀਂ ਘਟਣਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅਮਰਦਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਨੂੰ ਕਹਨ ਉਹਨਾਂ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਉਹ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ 2 ਜਣੇ ਪਹੁੰਚੇ ਜੀ ਮੌਕੇ ਤੇ ਤੇ ਦੇਖੋ ਤੁਸੀਂ ਜਿਹੜਾ ਅੰਮ੍ਰਿਤਸਰ ਦੇ ਤੋਂ ਵਿਕਤੀ ਮਿਲੇ ਉਹਨੇ ਕਿੰਨੇ ਜਣੇ ਸੀ ਉਹਦੇ ਨਾਲ ਦੋ ਜਣੇ ਸੀ ਦੋ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨੇ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਭਰੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਦੇ ਇस्तेजार ਨੇ ਇਹਦੇ ਦੋ ਬੋਤਲਾਂ ਡਿੱਗੀ ਸਕੂਟੀ ਦੀ ਡਿੱਗੀ ਚ ਪਾਈਆਂ ਸੀ ਜਦੋਂ ਤਫ਼ਤੀਸ਼ ਕੀਤੀ ਹੀ ਪਤਾ ਲੱਗਿਆ ਕਿੱਥੋਂ ਦਾ ਬੰਦਾ ਕੀ ਨਾਮ ਬਤਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਤਾਂ ਸਤਿਅਮ ਕੋਰਟ 16 ਵਿੱਚ ਕੰਮ ਕਰ ਰਹੇ ਹਾਂ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਂ ਤੋਂ ਲਾ ਕੇ ਬੋਲ ਰਹੇ ਹਾਂ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾਲਾਂ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਪਾਲੀ ਇਹਦਾ ਕੰਮ ਨਹੀਂ ਕਰਨਾ ਤੁਸੀਂ ਕੀ ਫਿਰ ਅੱਗੇ ਖੁਸਤ ਹੋਗੇ ਕੀ ਕਰਦੇ ਹੋ ਦੇਖੋ ਜੀ ਅਸੀਂ 10 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਪਾਲੀ ਮੰਦਾ ਕੋਈ ਵੀ ਸਾਨੂੰ ਗਲਤ ਖਰ ਖਰ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਗਾਪੁਰ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਤੁਹਾਡੇ ਵੱਲ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਕ ਬਿਲਕੁਲ ਉਹ ਕਰਤਾ ਕੋਈ ਚਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਆ ਜੀ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਉਹਦੇ ਕੋਲ ਸੋਸ਼ੀਅਲ ਦੀ ਗੱਲ ਹੋਈ ਆ ਉਹ ਨਾਲ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਜੇ ਅਮਰਸ਼ਕਿਆ ਹੋਇਆ ਜਾਂ ਪੀ ਇਹ ਕਹਿ ਰਿਹਾ ਅਮਰਸ਼ਕਿਆ ਹੋਇਆ ਪਰ ਇਹ ਇਹ ਅਮਰਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਤ ਲੱਗੀ ਹੋਈ ਆ ਤੇ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੀਕੇ ਦੇ ਬੈਠ ਕੇ ਖਰਾਬੀ ਰੇ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ ਮਤਲਬ ਉਹ ਮਰਿ ਸ਼ਕੇ ਅੰਦਾਸ ਸਹੀ ਗੱਲ ਕਹੀ ਜਾਂਦੀ ਹੈ ਸਾਡਾ ਵੀ ਤੁਸੀਂ ਇਹ ਸ਼ੀਮ ਨਹੀਂ ਕਰਦਾ ਹਾਂ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਤਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈ ਤੇ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਚੀਕ ਨੂੰ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀ ਗੱਲ ਹੋਉਂਦੀ ਉਹਦੇ ਕੋਲ ਕੋਈ ਕਾਰਵਾਈ ਕੀਤੀ ਜਿਉਂ ਉਹ ਕਹਾਂ ਤੁਸੀਂ ਕੀ ਕਹਿਣਾ ਮੈਸੇਜ ਜੀ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਵਿਹਾਜ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਨੂੰ ਫੜਾਵਾਂਗੇ ਬੰਦੇ ਨੂੰ ਇਹ ਇਹਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜੱਟੇ ਦਾੜੇ ਕਰਕੇ ਸੀ ਨਹੀਂ ਛੱਡੇ ਪੁਰਾ ਪ੍ਰਸ਼ਾਸਨ ਦੇ ਸਪੁਰਦ ਕਰਦਾ ਬੰਦਾ ਗਾਹ ਨੂੰ ਸਾਨੂੰ ਕੋਈ ਆ ਜਾ ਕੋਈ ਅੰਗਰੇਲੀ ਕਰਦਾ ਮੁੰਡਾ ਮਿਲ ਗਿਆ ਪਹਿਲਾਂ ਅਸੀਂ ਆ ਬੋਟਾਂ ਦੇ ਸੀ ਮੌਕੇ ਤੇ ਵੀਡੀਓ ਵੀ ਬਣਾਈ ਆ ਤੁਸੀਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਤੁਸੀਂ